ਸਿਖਾਵਾਂਗੇ ਵੀ ਅਸੀਂ ਬਣਾਉਣ ਲੱਗੇ ਅੱਜ ਪਿੰਨੀਆਂ।
ਦੇਸੀ।
ਪਿੰਨੀਆਂ ਬਣਾਉਣ ਲੱਗੇ ਨੇ। ਪੂਰਾ ਹੋ ਗਿਆ ਜੀ, ਛੋਲਿਆਂ ਦਾ ਆਟਾ ਬਣ ਚੁੱਕਿਆ ਹੈ। ਉਹ ਥੋੜ੍ਹਾ ਜਿਹਾ ਵਧੀਆ ਲੱਗਦਾ ਏ।
ਮੋਟੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Alvy Chahal ਤੇ welcome ਕਰਦਾ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਹੈਗੇ ਆ ਜੀ ਪਿੰਡ ਝਬਾਲ, ਜ਼ਿਲ੍ਹਾ ਤਰਨਤਾਰਨ, ਤੇ ਅੱਜ ਸਾਡਾ ਦਿਨ ਹੋਇਆ ਥੋੜ੍ਹਾ ਜਿਹਾ ਲੇਟ ਸ਼ੁਰੂ, ਕਿਉਂਕਿ ਸਿਹਤਾਂ ਥੋੜ੍ਹੀਆਂ ਜਿਹੀਆਂ ਢਿੱਲੀਆਂ ਚੱਲ ਰਹੀਆਂ ਨੇ ਤੇ
ਲੂਜ਼ ਮੋਸ਼ਨ ਹੋਇਆ।
ਲੂਜ਼ ਮੋਸ਼ਨ ਨਹੀਂ, ਪੇਟ ਖਰਾਬ ਚੱਲਦਾ। ਤੁਸੀਂ ਵੇਖਿਆ ਸੀ ਨਾ ਉਦੋਂ ਮੈਂ ਮੀਟਿੰਗ ਤੇ ਸੀਗਾ, ਉਦੋਂ ਨੂੰ ਖਾ ਪੀ ਇਦਾਂ ਦਾ ਲਿਆ। ਹੁਣ ਸਵੇਰ ਦਾ ਦਵਾਈ ਦਵੂਈ ਲੈ ਕੇ ਮੈਂ ਤਾਂ ਪੈ ਗਿਆ ਸੀ ਤੇ ਥੋੜ੍ਹਾ ਜਿਹਾ ਸੈੱਟ ਜਿਹਾ ਹੋਇਆ ਹੁਣ ਅੱਗੇ ਨਾਲੋਂ। ਸੋ ਹੁਣ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਸਾਰਿਆਂ ਦੇ ਨਾਲ ਤੇ ਅੱਜ ਜੋ ਜੋ ਕਰਾਂਗੇ ਉਹ ਵੀ ਤੁਹਾਨੂੰ ਵਿਖਾਵਾਂਗੇ। ਇੱਕ ਸਰਪ੍ਰਾਈਜ਼ ਹੋਰ ਹੈ ਕਿ ਅਸੀਂ ਤਰਨ ਤਾਰਨ ਆ ਕੇ ਵੀ ਮੇਰੀ ਪੂਛ ਮੇਰਾ ਪਿੱਛਾ ਨਹੀਂ ਛੱਡ ਰਹੀ। ਕਿਹੜੀ ਪੂਛ ਭਲਾ?
ਮੇਰਾ ਭਰਾ।
Harry ਤਰਨ ਤਾਰਨ ਵੀ ਆ ਗਿਆ, ਦੇਖ ਲਓ ਤੁਸੀਂ। ਸੋ ਉਹਨੂੰ ਵੀ ਮਿਲਾਉਂਦੇ ਆ। ਤੇ ਪਾਪਾ ਇੱਥੇ ਆਰਾਮ ਕਰ ਰਹੇ ਨੇ, ਪਾਪਾ ਧੁੱਪੇ ਸੁੱਤੇ ਪਏ ਨੇ। ਵੀ ਅੱਜ ਤੁਹਾਨੂੰ ਸਿਖਾਵਾਂਗੇ ਵੀ ਅਸੀਂ ਬਣਾਉਣ ਲੱਗੇ ਅੱਜ ਪਿੰਨੀਆਂ।
ਦੇਸੀ।
ਪਿੰਨੀਆਂ ਬਣਾਉਣ ਲੱਗੇ ਨੇ, ਮੰਮੀ ਬਣਾਉਣ ਲੱਗੇ ਨੇ, ਪਾਪਾ ਉਹ ਸੁੱਤੇ ਪਏ।
ਹਾਏ, ਵਿਚਾਰੇ ਸੁੱਤੇ ਪਏ ਨੇ।
ਤੂੰ ਕਿਵੇਂ ਵਾਲ ਵੂਲ ਖਿਲਾਰ ਕੇ ਤੇ ਠੰਡ ਲਵਾਉਣੀ ਤੂੰ?
ਧੋਤੇ ਆ।
ਹੁਣ ਅਸੀਂ ਤਿਆਰੀ ਕਰਨ ਲੱਗੇ ਆਂ ਜੀ ਪਿੰਨੀਆਂ ਦੀ। ਮੰਮੀ ਨਾਲ ਨਾਲ ਦੱਸਣਗੇ ਤੁਹਾਨੂੰ ਸਮਾਨ ਕਿਹੜਾ ਕਿਹੜਾ ਪਾਉਣਾ।
ਇਹ ਵਿੱਚ ਪਾਏਗਾ ਦੇਸੀ ਘਿਓ।
ਦੇਸੀ ਘਿਓ।
ਛੋਲੇ।
ਛੋਲੇ।
ਛੋਲਿਆਂ ਦਾ ਆਟਾ ਬਣਾ ਕੇ ਪੀਹ ਕੇ ਪਾਉਣਾ।
ਅੱਛਾ।
ਛੋਲਿਆਂ ਦੀਆਂ ਪਿੰਨੀਆਂ ਬਣਾਉਣੀਆਂ ਆਟੇ ਦੀਆਂ।
ਹਾਂ।
ਆਹ ਵਿੱਚ ਹੈਗਾ।
ਜਿਹੜੇ ਉਹ ਰੋਸਟਡ ਹੁੰਦੇ ਆ।
ਬਰੂਦਾ ਜਿਹਾ।
ਆਹ ਘਿਓ ਦੇਸੀ।
ਹਾਂ।
ਹਾਂ, ਉਹ ਕੋਕੋਨਟ ਦਾ ਉਹ ਬਰੂਦਾ ਜਿਹਾ।
ਬੁਰਾਦਾ, ਬੁਰਾਦਾ।
ਆਹ ਬਦਾਮ।
ਬਦਾਮ ਆ ਗਏ ਜੀ।
ਜਵੈਣ।
ਵਾਹਵਾ ਹੀ ਸਮਾਨ ਜਾ ਗਿਆ।
ਤੇ ਕਾਜੂ।
ਗੁੜ।
ਤੇ ਆਹ ਕੀ ਆ? ਸੁੰਢ। ਆਹ ਮਗਜ।
ਮਗਜ।
ਆਹ ਗੁੜ।
ਚੱਕ ਵੀ, ਇੰਨਾ ਸਮਾਨ ਪੈਣਾ ਜੀ।
ਸਮਾਨ ਪਾ ਕੇ
ਫੇਰ ਬਣਨਗੀਆਂ ਪਿੰਨੀਆਂ ਸਾਡੀਆਂ।
ਫੇਰ ਪਿੰਨੀਆਂ ਬਣਨਗੀਆਂ।
ਤੇਰਾ ਡੱਬਾ।
ਪਿੰਨੀਆਂ ਤੇ ਬਣ ਲੈਣ ਦੋ, ਫੇਰ ਹੀ ਲਿਆਵਾਂਗੇ। ਅਸੀਂ ਡੱਬਾ ਘਰੋਂ ਲੈ ਕੇ ਆਏ ਆਂ ਜੀ ਪਿੰਨੀਆਂ ਤੇ, ਫੇਰ ਹੀ ਭਰਾ ਕੇ ਖੜਨਾ। ਇਹਨਾਂ ਨੇ ਨਿੱਕੇ ਡੱਬੇ ਚ ਪਾਉਣੀ ਹੈ, ਵੱਡਾ ਡੱਬਾ ਲੈ ਕੇ ਆਏ ਆਂ।
ਸੋ ਅਸੀਂ ਕਰਦੇ ਹਾਂ ਹੁਣ ਤਿਆਰੀਆਂ ਸ਼ਿਆਰੀਆਂ। ਹੁਣ ਪਹਿਲਾਂ ਮੈਨੂੰ ਸਮਾਨ ਨੂੰ ਸਾਰੇ ਨੂੰ ਪੀਹਣਾ ਹੈ।
ਸਾਰਿਆਂ ਨੂੰ ਨਹੀਂ ਪੀਹਣਾ।
ਹਾਂ।
ਨਹੀਂ, ਆਹ ਵੀ ਆਪਾਂ ਉਸ ਤਰ੍ਹਾਂ ਪਾ ਦੇਣੇ ਆ।
ਹਾਂ, ਸੋਹਣੇ ਲੱਗਦੇ ਮੂੰਹ 'ਚ।
ਤੇ ਆਹ ਵੀ ਵਿੱਚ ਉਸ ਤਰ੍ਹਾਂ ਪੈ ਜਾਣੀ ਆ ਤੇ ਬਦਾਮ ਪੀਹਣੇ ਆ ਆਪਾਂ। ਤੇ ਜਵੈਣ ਵੀ ਓਦਾਂ ਪੈ ਜਾਣੀ ਆ, ਸੁੰਢ ਵੀ ਪੀਸੀ ਆ ਲਿਆਂਦੀ। ਤੇ ਆਹ ਕੋਕੋਨਟ ਬੂਰਾ ਵੀ ਪੀਸਾ ਹੀ ਹੈ ਨਾ।
ਹਾਂ, ਇਹਦੀ ਲੋੜ ਨਹੀਂ।
ਤੇ ਬਸ ਛੋਲੇ ਪੀਹਣੇ ਆਪਾਂ ਤੇ ਗੁੜ ਕੁੱਟ ਕੇ ਬਰੀਕ ਕਰਕੇ ਪਾਉਣਾ ਬਸ। ਤੇ ਇਹਨਾਂ ਨੂੰ ਭੁੰਨਣ ਦਾ ਵੀ ਕੋਈ ਲੋੜ ਨਹੀਂ ਆ, ਬਸ ਇਹਨਾਂ ਨੂੰ ਆਹ ਪੀਹ ਕੇ ਸਾਰਾ ਕੁਛ ਮਿਕਸ ਕਰਕੇ, ਗਰਮ ਘਿਓ ਕਰਕੇ ਵਿੱਚ ਪਾ ਕੇ ਆਪਾਂ ਰਲਾ ਦੇਣਾ। ਜੇ ਵੇਸਣ ਹੁੰਦਾ ਫਿਰ ਭੁੰਨਣਾ ਏ, ਜੇ ਆਟਾ ਹੁੰਦਾ ਫਿਰ ਭੁੰਨਣਾ ਏ।
ਕਾਪੀ ਵੇਖਣੀ ਆ ਜੀ, ਨਾਨੀ ਦੀ ਕਾਪੀ।
ਹਾਂ, ਇਹ ਮੰਮੀ ਦੀ ਕਾਪੀ।
ਮੰਮੀ ਦੀ ਕਾਪੀ।
ਹਜੇ ਬੰਦੇ ਹਜੇ ਕਈ ਮਿਸ ਨੇ ਜੀ, ਆ ਰਹੇ ਨੇ, ਸੰਗਤਾਂ ਪਹੁੰਚ ਰਹੀਆਂ ਨੇ। ਕੋਈ ਨਾਨ ਖਾਈ ਜਾਂਦਾ ਤੇ ਕੋਈ ਛੋਲੇ ਕੁਲਚੇ ਖਾਈ ਜਾਂਦਾ, ਕੋਈ ਜਲੇਬੀਆਂ ਖਾਈ ਜਾਂਦਾ।
ਕੁਲਚੇ ਛੋਲੇ ਲੈ ਆਓ, ਹੈਗੇ ਉਹਨਾਂ ਤੇ।
ਤੇ ਕੋਈ ਕੋਰੀਅਰ ਲੈ ਕੇ ਆ ਰਿਹਾ ਹੈ। ਅਨਪੈਕ ਹੋ ਚੁੱਕੇ ਨੇ ਛੋਲੇ ਤੇ ਇਹਨਾਂ ਦੀ ਸ਼ਾਮਤ ਆਉਣ ਲੱਗੀ ਹੈ ਬਸ। ਹੁਣ ਇਹਨਾਂ ਨੂੰ ਚੱਕ ਦਿਆਂਗੇ, ਆਟਾ ਬਣਾ ਦਿਆਂਗੇ, ਇਹਨਾਂ ਦਾ ਆਟਾ ਬਣਾ ਦਿਆਂਗੇ। ਇਹ ਆਪਣਾ ਫਸਟ ਸਟੈਪ ਪੂਰਾ ਹੋ ਗਿਆ ਜੀ, ਛੋਲਿਆਂ ਦਾ ਆਟਾ ਬਣ ਚੁੱਕਿਆ ਹੈ। ਉਹ ਥੋੜਾ ਜਿਹਾ ਵਧੀਆ ਲੱਗਦਾ ਏ।
ਮੋਟੇ ਮੋਟੇ ਜਿਹੇ ਰਹਿਣ ਦਿਓ।
ਥੋੜੇ ਵਿੱਚ ਮੈਂ ਹੁੰਦਾ ਪਤਾ ਤਾਂ ਲੱਗੂ ਬਦਾਮ ਆ।
ਯੈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ।
ਤੁਸੀਂ ਬੜੀ ਮੇਰੇ ਨਾਲ ਮੈਚਿੰਗ ਕੀਤੀ ਹੈ।
ਮੈਚਿੰਗਾਂ ਫਿਰ ਭਰਾਵਾਂ ਭਰਾਵਾਂ ਦੀਆਂ ਹੋ ਹੀ ਜਾਂਦੀਆਂ ਤੇ।
ਦੋਵੇਂ ਨਾਈਟ ਸੂਟ।
ਆਹ ਦੇਖੋ, ਇਹ ਮੇਰਾ ਵੀ ਇਹੀ ਹੈ ਜੀ।
19 21 ਦਾ ਫਰਕ।
19 21 ਦਾ ਹੀ ਫਰਕ ਹੈ ਬਸ ਮਾੜਾ ਜਿਹਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਚਾਚੀ ਜੀ।
ਵਲੌਗ ਚ ਆਉਣਾ ਨਾ ਫਿਰ, ਫਿਰ ਟੀਵੀ ਤੇ ਆਓਗੇ।
ਪਿੰਨੀਆਂ ਤੁਹਾਡੇ ਬਿਨਾਂ ਰੁਕੀਆਂ ਹੋਈਆਂ ਨੇ ਰਸਤੇ 'ਚ, ਬਣਾਓ।
ਪਿੰਨੀਆਂ, ਪਿੰਨੀਆਂ, ਮੈਂ ਕਿਹਾ ਵੀ ਮੇਨ ਹਲਵਾਈ ਆ ਲੈਣ ਦੋ, ਮੇਨ ਹਲਵਾਈ ਆਊਗਾ, ਉਹ ਸਿਰਾ ਲਾਊਗਾ।
ਉਹੀ ਨਾ, ਮੇਰੇ ਹੱਥ ਨਾ ਲੱਗੇ।
ਰੂਪ ਪਾਊਗੀ ਨਾ ਗੁੜ ਗੁੜ ਵਿੱਚ
ਟੇਸਟ ਨਹੀਂ ਬਣਨੀ ਆ ਫਿਰ ਟੇਸਟ।
ਆ ਜੇ ਰੂਪ ਨੇ ਨਾ ਬਣਾਈਆਂ ਦੀ।
ਮੇਰੇ ਹੱਥ ਨਾ ਲੱਗੇ।
ਅਸੀਂ ਉੱਥੇ ਹੀ ਕੰਮ ਰੋਕਤਾ, ਅਸੀਂ ਕਿਹਾ ਰੂਪ ਹੀ ਬਣਾਊ ਆ।
ਕਿੱਥੇ ਗਈ ਹੈ?
ਉਹ ਉੱਤੇ ਉਹਨੂੰ ਸਹੇਲੀਆਂ ਮਿਲ ਗਈਆਂ।
ਘਿਓ ਕਿਲੋ ਵੱਧ ਲੈ ਆਓ, ਕਿਉਂਕਿ ਘਿਓ ਇਹ ਹਲਵਾਈ ਵੱਧ ਸੁੱਟਦਾ ਹੁੰਦਾ ਹੈ।
ਘਿਓ 2 ਕਿਲੋ ਗਰਮ ਕਰਕੇ ਰੱਖਿਆ ਵਾ ਪਾ ਕੇ ਡੱਬੇ 'ਚ।
ਕਿਲੋ ਕੁ ਲੱਗਣਾ ਹੀ। ਕਿਲੋ ਵੱਧ ਕਿਹਾ ਤੁਹਾਨੂੰ, 2 ਕਿਲੋ ਲੈਣਾ ਵਾ, ਠੀਕ ਹੈ, 1.5 ਕਿਲੋ ਨਾਲ ਸਾਰ ਦਾਂਗੇ।
ਹਾਂ, 2 ਕਿਲੋ ਪਿਆ ਘਿਓ ਤੇ ਪਾ ਕੇ ਗਰਮ ਕਰਕੇ ਰੱਖਿਆ ਮੈਂ।
ਕਿਰਨ, ਤੇਰੇ ਜਲੇਬੀਆਂ ਲਿਆਂਦੀਆਂ ਈ।
ਉਹ ਆ ਗਈ, ਜਲੇਬੀਆਂ ਤਾਂ ਸੁਣ ਗਈ ਆਵਾਜ਼।
ਜਲੇਬੀਆਂ ਦੇ ਨਾਲ ਵੇਖ ਕਿੰਨੀ ਛੇਤੀ ਆਈ ਹੂੰ। ਵੇਖੀ ਨੇ ਭੱਜੀ ਆਉਣਾ ਇਹਨੇ। ਆਹ ਵੇਖੀ ਸਪੀਡਾਂ ਚੈੱਕ ਕਰੀ ਇਹਦੀਆਂ।
ਏ ਜਲੇਬੀਆਂ ਦੇ ਨਾਂ ਤੇ ਭੱਜੀ ਆਈ।
ਬੀਬੀਆਂ ਨੇ ਦੇਣਾ ਹੀ ਆ, ਲੱਭਣ ਕੋਈ ਵੀ ਨਹੀਂ ਡਈ।
ਪਰ ਠੰਡੀਆਂ ਹੋ ਗਈਆਂ।
ਕੋਈ ਨਹੀਂ, ਠੰਡੀਆਂ ਵੀ ਸਵਾਦ ਲੱਗਦੀਆਂ।
ਚੱਲਣਗੀਆਂ।
ਹਾਂ।
ਬਾਹਰ ਆਵਾਜ਼ਾਂ ਮਾਰਨ ਕਿ ਤੇਰੀ ਸਹੇਲੀ ਆਈ ਬਾਹਰ। ਉਹ ਤਾਂ ਵਿਚਾਰੀ ਖਲੋਤੀ ਤੇ ਮਿਲਣ ਆਈ ਹੈ।
ਕੌਣ?
ਚਾਚੀ ਹੋਣੀ ਆ।
ਚਲੋ, ਜਲੇਬੀਆਂ ਆ ਗਈਆਂ ਬਈ। ਆਹ ਫੇਵਰੇਟ ਜਲੇਬੀਆਂ ਸਾਡੀਆਂ, ਪਰ ਮੈਂ ਖਾ ਨਹੀਂ ਸਕਦਾ, ਮੇਰਾ ਢਿੱਡ
ਥੋੜੇ ਜਿਹੇ ਟੇਸਟ।
ਤੁਹਾਡੇ ਹਲਵਾਈ ਦੇ।
ਮਾੜਾ ਜਿਹਾ ਖਾ ਲਾਂਗਾ। ਚਲੋ ਲਓ ਵੀ ਮਿੱਤਰੋ, ਗੁੜ ਪੈ ਚੁੱਕਿਆ ਜੀ ਹੁਣ।
ਇਹ ਵੱਡੇ ਬਾਹਰੋਂ ਸ਼ੈਫ ਮੰਗਾਏ ਆ।
ਹਾਂ, ਕੁੱਟ ਕੇ ਗੁੜ ਪਾਉਣਾ, ਇਹਨਾਂ ਤੋਂ ਬਿਨਾਂ ਗੱਲ ਨਹੀਂ ਸੀ ਬਣਨੀ, ਇਸ ਕਰਕੇ ਬੁਲਾਇਆ ਗਿਆ ਸਪੈਸ਼ਲ ਦੀਦੀ ਨੂੰ।
ਨਹੀਂ ਤੇ ਦੋ ਰੋੜੀਆਂ ਪਾ।
ਭਾਰੀਆਂ ਤੇ ਮੇਰੇ ਰੂਪ ਦੇ ਹੱਥਾਂ ਦੀਆਂ ਖਾਣੀਆਂ।
ਹਾਂ, ਕੋਕੋਨਟ।
ਆ ਗਿਆ ਜੀ ਕੋਕੋਨਟ ਦਾ ਬੁਰਾਦਾ ਪਾਤਾ ਜੀ ਵਿੱਚ।
ਬਰਾਦਾ ਹੀ ਹੁੰਦਾ ਨਾ।
ਓਹੋ।
ਇਹ ਪੈ ਗਈ ਜਵੈਨ।
ਸੁੰਡ ਵੀ ਪਾ ਦੇ।
ਮੰਮੀ, ਜਵੈਨ ਕਾਹਦੇ ਲਈ ਪਾਉਂਦੇ ਇਹਦੇ ਚ?
ਵੀ ਫਿਰ ਉਹ
ਪੇਟ ਦਰਦ ਨਾ ਹੋਵੇ।
ਦਰਦ ਨਾ ਹੋਵੇ ਖਾ ਕੇ ਪੇਟ।
ਡਾਈਜੈਸ਼ਨ ਵਾਸਤੇ ਵਧੀਆ।
ਉਹ ਸੱਚ, ਇਹਨੂੰ ਤਵੇ ਤੇ ਕਿਹਨੂੰ ਉਹ ਕਰਕੇ ਦੇ ਮੈਨੂੰ ਥੋੜੀ ਜੀ।
ਰੋਸਟ?
ਹਾਂ।
ਮੰਮੀ ਨੂੰ।
ਉਹ ਹੋਰ।
ਮਗਜ ਪਾਉਣ ਲੱਗੇ ਨੇ ਜੀ, ਮਗਜ।
ਸੁੰਡ।
ਹੁਣ ਪਾਉਣੀ ਆਪਾਂ ਸੁੰਡ।
ਹਾਥੀ ਦੀ।
ਮੁੰਡੇ ਨੂੰ ਤਵੇ ਤੇ ਗਰਮ ਕਰਕੇ ਦੋ ਤੁਸੀਂ।
ਕੀ ਮੈਂ
ਤੇ ਉਹ ਡੱਬਾ ਕੱਢ ਕੇ ਲਿਆਓ ਗੱਡੀ ਚੋਂ।
ਬਣ ਤੇ ਲੈਣ ਦੇ ਪਹਿਲਾਂ, ਕਿੱਡੀ ਕਾਹਲੀ ਹੈ।
ਬਾਅਦ ਚੋਂ ਇਹ ਨਾ ਹੋਵੇ ਰੂਪ ਵੀ ਡੱਬਾ ਭਰ ਲਿਆ ਹੁਣ।
ਇਹ ਕੀ ਪਾਉਣ ਲੱਗਿਆ ਹੁਣ ਆਪਾਂ? ਘਿਓ?
ਉਹ ਤੇਰਾ ਭਲਾ ਰੇ, ਡੱਬਾ, ਡੱਬਾ, ਡੱਬਾ ਲਿਆਓ, ਡੱਬਾ। ਰੂਪ ਡੱਬਾ ਲਿਆਂਦਾ ਈ।
ਭਾਈ, ਭਾਈ।
ਦੇਸੀ ਘਿਓ, ਦੇਸੀ ਘਿਓ ਪੈਣ ਲੱਗਿਆ ਜੀ, ਹੁਣ ਇਹਨੂੰ ਮਿਕਸ ਕੀਤਾ ਜਾਊਗਾ।
ਤਿੰਨ ਹਲਵਾਈ।
ਉਹ ਯਾਰ, ਉਹ ਤੇ ਤੜਕੇ ਨਹੀਂ ਪਾਉਣਾ?
ਕੀ?
ਥੋੜਾ ਤੜਿਆ ਏ।
ਤੜਕੇ ਨਹੀਂ ਪਾਇਆ?
ਤੜਿਆ ਏ।
ਤੜਿਆ।
ਗਰਮ ਕੀਤਾ, ਸਾੜਿਆ ਘਿਓ।
ਤੇ ਇਹਨੂੰ ਸੇਕ ਸੂਕ ਕੋਈ ਨਹੀਂ ਲਵਾਉਣਾ?
ਨਾ, ਇਹ ਸਾਰਾ ਕੁਝ ਭੁੱਜਾ ਲੈ ਆਂਦਾ ਨਾ।
ਅੱਛਾ।
ਉਹ ਯਾਰ, ਸਵਾਦ ਨਹੀਂ ਆਉਣਾ।
ਰੋਸਟ ਕੀਤਾ।
ਕੜਾਹੀ 'ਚ ਪਾਓ ਪਹਿਲਾਂ।
ਪਾਓ, ਬਾਹਰ ਨਿਕਲੋ।
ਉਹ ਮੈਂ ਅੱਗ ਬਾਲੀ ਤੰਦੂਰ ਤੇ, ਆ ਜਾਓ।
ਤੰਦੂਰ ਕਿੱਥੇ ਆ?
ਚੁੱਲ੍ਹੇ ਤੇ।
ਚੁੱਲ੍ਹੇ ਤੇ।
ਯਾਰ, ਚੁੱਲ੍ਹੇ ਤੇ ਰੱਖਾਂਗੇ ਪਤੀਲਾ ਤੇ।
ਫੜ ਤੁਸੀਂ ਮਿੰਟ ਮਿੱਟੀਆਂ ਐ ਕਰੋ, ਮੱਟੀ ਆਪਾਂ।
ਇਹ ਤੇ ਫਿਰ ਤੁਸੀਂ ਕਰ ਹੀ ਲੈਣਾ ਸੀ ਤੇ ਇਹ ਰੂਪ ਦੀ ਕੀ ਲੋੜ ਸੀ?
ਹਾਂ।
ਰੂਪ ਮਾਰ ਇਕੱਠੀ ਗਰਮ ਗਰਮ ਭਾਈ ਦੇ।
ਫਿਰ ਤੁਸੀਂ ਨਹੀਂ ਨਾ ਖਾਣਾ, ਜੇ ਤੇ ਮੇਰੇ ਹੱਥ ਨਾ ਲੱਗਣ ਕੀ ਤੁਸੀਂ ਖਾਂਦੇ।
ਓਏ ਹੋਏ ਹੋਏ ਹੋਏ।
ਆ ਗਰਮ ਘਿਓ ਚ ਹੱਥ ਫੇਰ ਪਹਿਲਾਂ।
ਤੂੰ ਆ ਗਿਆ, ਹੱਥ ਲਾ ਹੀ ਦੇਣਾ ਸੀ।
ਰੂਪ, ਐ ਵੀ ਗਰਮ ਘਿਓ ਚ ਹੱਥ ਫੇਰ ਪਹਿਲਾਂ।
ਆਹੋ।
ਤੂੰ ਕਹਿੰਦੀ ਯਾਰੀ ਪਰਖਣੀ ਹੁਣ।
ਯਾਰੀ ਪਰਖੀ ਤੇਰੀ ਤੇ ਭਾਈ ਦੀ।
ਬਹੁਤ ਹੋਣਾ।
ਵਾਧੂ ਹੱਥ ਜਾਂਦਾ।
ਖਿਚੜੀ ਮੇਰੇ ਲਈ ਬਣੀ ਹੈ, ਖਵਾਈ ਪਾਪਾ ਨੂੰ ਜਾਂਦੇ ਨੇ।
ਪਾਪਾ ਨੂੰ ਚੱਕਰ ਆਉਂਦੇ ਨਾ ਤਾਂ ਕਰਕੇ।
ਚੱਕਰ ਆਉਂਦੇ। ਉਹ ਸਬਜ਼ੀ ਨਾਲ ਰੋਟੀ ਰੂਟੀ ਦੋ ਉਹਨਾਂ ਨੂੰ, ਮਰੀਜ਼ ਥੋੜੀ ਬਣਾਉਣਾ ਉਹਨਾਂ ਨੂੰ। ਹੈਂ?
ਐਲਵੀ ਤੇ ਕੁਛ ਵੀ ਨਹੀਂ ਖਾਂਦੇ, ਡਰਦੇ।
ਓ ਯਾਰ, ਅੱਜ ਡਰ ਲੱਗ ਰਿਹਾ ਹੈ। ਲਓ ਜੀ, ਪਿੰਨੀਆਂ ਦਾ ਸਮਾਨ ਹੋ ਗਿਆ ਰੈਡੀ, ਪਰ ਮੈਨੂੰ ਇਹ ਸਮਝ ਨਹੀਂ ਆਈ ਵੀ ਇਹਨਾਂ ਨੇ ਕੜਾਹੀ ਕੜੂਈ ਜੀ ਲਾਈ ਨਹੀਂ, ਉਹ ਨੇਰਾ। ਲਓ ਵੀ, ਹੁਣ ਲੱਡੂ ਬਣਨੇ ਤਿਆਰ ਹੋ ਚੁੱਕੇ ਨੇ। ਤੂੰ ਕਿਵੇਂ ਹਲਵਾਈਆਂ ਵਾਂਗੂ ਦੋ ਦੋ ਹੱਥਾਂ 'ਚ।
ਮੈਂ ਚਾਚੀ ਨਿੱਕੇ ਨਿੱਕੇ ਬਣਾਉਣੇ ਆ ਫਿਰ ਐਵੇਂ।
ਨਹੀਂ, ਮੈਨੂੰ ਇਹ ਦੱਸ ਤੇ ਸਹੀ ਨਾ ਵੀ ਇਹ ਆਪਾਂ ਕੜਾਹੀ 'ਚ ਕਿਉਂ ਨਹੀਂ ਬਣਾਇਆ?
ਕੜਾਹੀ 'ਚ ਇਸ ਕਰਕੇ ਨਾ ਕਿ ਸਾਰਾ ਕੁਝ ਆਪਾਂ ਰੋਸਟ ਕਰਦੇ ਆ ਨਾ।
ਹਾਂ।
ਇਹ ਪਹਿਲਾਂ ਹੀ ਕੀਤਾ ਕਰਾਇਆ ਲਿਆਂਦਾ, ਰੋਸਟ ਵਾਲਾ ਹੀ ਲਿਆਂਦਾ ਕਿ ਇਹਨੂੰ ਉਹ ਕਰਨਾ ਨਾ ਪਵੇ, ਹਾਂ, ਪਹਿਲਾਂ ਹੀ।
ਅੱਛਾ, ਕਾਜੂ ਕੁਜੂ ਜਿਹੜੇ ਉਹ ਸਾਰੇ।
ਆਪਾਂ ਵੇਸਣ ਕੱਚਾ ਹੋਵੇ ਨਾ, ਫਿਰ ਆਪਾਂ ਨੂੰ ਵੇਸਣ ਭੁੰਨਣਾ ਹੁੰਦਾ ਨਾ।
ਹਾਂ, ਪਰ ਆਪਾਂ ਛੋਲਿਆਂ ਦਾ ਆਟਾ ਤੇ ਨਹੀਂ ਭੁੰਨਿਆ।
ਐਡੇ ਐਡੀਆਂ।
ਛੋਲੇ ਦਾ ਆਟਾ।
ਇਹ ਦੇਖੋ।
ਆਪਾਂ ਭੁੱਜੇ ਛੋਲੇ ਬਣਾਏ।
ਇਹ ਕੀ ਤੂੰ ਰੋਟੀ ਵਾਲਾ ਪੇੜਾ ਜਿਹਾ ਬਣਾਈ ਜਾਂਦੀ?
ਏਦਾਂ ਵੇਲਾ।
ਆ ਨਿੱਕੀਆਂ ਠੀਕ ਹੈ, ਬਾਅਦ ਚ ਵੇਸਟ ਕਰਦੇ ਐਵੇਂ ਐਡੀਆਂ।
ਹਾਂ।
ਠੀਕ ਹੈ ਨਾ ਐਡਾ ਕੁ?
ਉਹ ਵੱਡੇ ਹਲਵਾਈ ਆਉਣਗੇ, ਵੇਖੀਂ ਫੇਰ ਦੱਸਣਗੇ ਹੁਣ।
ਦੱਸੋ, ਮੰਮੀ ਕਹਿੰਦੇ ਰੋਸਟ ਕਿਉਂ ਨਹੀਂ ਕੀਤਾ ਤੁਸੀਂ ਸਾਰਾ ਕੁਝ, ਕੜਾਹੀ ਕਿਉਂ ਨਹੀਂ ਲਾਈ? ਕੜਾਹੀ ਵਾਲਾ ਸਿਸਟਮ।
ਕੜਾਹੀ ਉਹ ਜੇ ਆਪਾਂ ਭੁੰਨਣਾ ਹੋਵੇ ਕੁਛ, ਜਿਸ ਤਰ੍ਹਾਂ ਆਪਾਂ ਆਟਾ ਭੁੰਨ ਕੇ ਪਾਉਣਾ ਹੋਵੇ ਜਾਂ ਵੇਸਣ ਭੁੰਨ ਕੇ ਪਾਉਣਾ, ਆਪਾਂ ਭੁੱਜੇ ਛੋਲੇ ਲਿਆ ਕੇ ਪਾ ਲਏ ਆ ਕਿ ਆਪਾਂ ਨੂੰ ਕੋਈ ਭੁੰਨਣੇ ਨਾ ਪੈਣ। ਕੰਮ ਆਪਾਂ ਛੇਤੀ ਵਾਲਾ ਕੀਤਾ।
ਇਹ ਫਿਰ ਸੌਖਾ ਕੰਮ ਹੈ ਯਾਰ।
ਹਾਂ, ਇਹ ਸੌਖਾ ਕੰਮ ਹੈ।
ਹਾਂ।
ਜੇ ਆਪਾਂ ਭੁੱਜੇ ਛੋਲੇ ਪਾ ਲਾਂਗੇ, ਇਹ ਚ ਆਪਾਂ ਕੋਈ ਉਹ ਰੋਸਟ ਕਰਨ ਵਾਲੀ ਚੀਜ਼ ਪਾਈ ਨਹੀਂ। ਸਾਰੀ ਆਪਾਂ ਭੁੱਜਾ ਸਮਾਨ ਲਿਆਂਦਾ।
ਜੇ ਪਰੌਣੇ ਆ ਜਾਣ?
ਆ ਜਾਣਗੇ, ਠੀਕ ਆ।
ਲਓ ਵੀ, ਪਿੰਨੀਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ ਤੇ ਹੁਣ ਆਪਾਂ ਪਿੰਨੀਆਂ, ਮੈਂ ਵੇਖ ਸਕਦਾ, ਮੈਂ ਖਾ ਨਹੀਂ ਸਕਦਾ ਅਜੇ।
ਇਹ ਚ ਕੀ ਛੋਲਿਆਂ ਦਾ ਹੀ ਆ?
ਉਹ ਨਹੀਂ ਅਜੇ ਯਾਰ।
ਅਜੇ ਪੇਟ ਮੇਂ ਗੜਬੜ ਹੈ।
ਇੱਧਰ ਪਲੇਟ ਕਰ ਦੇ ਇੱਕ।
ਚਲੋ, ਹੁਣ ਬਣਦੀਆਂ ਪਿੰਨੀਆਂ ਵੱਟਦੇ ਨੇ ਤੇ ਫਿਰ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ। ਕਿਹਨੂੰ ਡੱਬਾ ਤੇ ਕੱਢ ਲਿਆ ਗੱਡੀ ਚੋਂ?
ਬਸ ਪਿੰਨੀਆਂ ਵੱਟ ਕੇ ਫਿਰ ਲਿਆਉਣੀ।
ਡੱਬਾ ਅਸੀਂ ਘਰੋਂ ਲੈ ਕੇ ਆਏ ਆ ਜੀ। ਲਓ ਵੀ ਪਿੰਨੀਆਂ ਇੰਨੀਆਂ ਕੁ ਬਣ ਗਈਆਂ ਨੇ, ਇੱਧਰ ਵੀ ਬਣ ਗਈਆਂ ਨੇ ਤੇ ਹੁਣ ਆਪਣੇ ਘਰ ਆ ਗਏ ਨੇ ਗੈਸਟ। ਗੈਸਟ ਆ ਗਏ ਨੇ ਤੇ ਅਸੀਂ ਪਿੰਨੀਆਂ ਚੁੱਕ ਲਏ। ਜਗ੍ਹਾ ਬਦਲ ਲਈ, ਜਗ੍ਹਾ ਬਦਲ ਲਈ ਹੈ, ਸਮਾਨ ਸਮੂਨ ਚੁੱਕ ਦਈਏ ਤੇ ਆ ਜਾਂਦੇ ਨੇ। ਲਓ ਜੀ, ਪਛਾਣੋ, ਪਛਾਣੋ ਆ ਬੰਦੇ ਨੂੰ। ਨਹੀਂ ਰਿਹਾ ਤੂੰ।
ਇਹ ਵੇਲੇ ਮੇਰੇ ਪੇਕੇ ਵੀ ਆ ਗਏ ਪਿੱਛੇ ਪਿੱਛੇ।
ਇਹ ਮਗਰ ਮਗਰ ਆ ਹੀ ਗਿਆ ਫੇਰ।
ਅਭੀ ਪਹਿਲਾ ਵਲੌਗ 15-16 ਮਿੰਟ ਦਾ ਬਣਦਾ ਸੀ, ਫਿਰ ਇੱਕ ਦਿਨ 3 ਦਾ ਬਣਿਆ, 5 ਦਾ ਬਣਿਆ। ਮੈਂ ਕਿਹਾ ਅੱਜ ਵੱਡਾ ਕਰ ਲਈਏ ਵਲੌਗ, ਅੱਜ ਜਾਈਏ।
ਅੱਜ 2 ਘੰਟੇ ਦਾ ਬਣ, 3 ਦਾ ਬਣ ਗਿਆ ਹੋਣਾ।
ਅੱਜ ਤਾਂ ਲੰਮਾ ਬਣ ਗਿਆ।
ਮੈਨੂੰ ਲੱਗਦਾ ਆਪਾਂ ਮੈਕਸਿਮਮ 24 ਘੰਟੇ ਤਾਂ ਨਹੀਂ ਇੱਕ ਦੂਜੇ ਤੋਂ ਦੂਰ ਰਹੇ। ਲਓ ਜੀ, Harry ਆ ਗਏ ਤੇ Harry ਚੱਲਿਆ ਵੀ।
ਜਾਣੇ ਯਾਰ ਵੀਰ ਹੁਣ ਤੁਸੀਂ।
ਹੈਂ?
ਹੈਂ, ਥੋੜਾ ਜਿਹਾ ਲੱਗ ਗਿਆ। ਹਾਂ, ਉਹ ਭਾਬੀ ਗੱਡੀ 'ਚ ਪਿਆ, ਲਿਆਉਣਾ ਕੱਢ ਕੇ।
ਪੈਸੇ ਕਿੰਨੇ ਉਹਦੇ?
ਉਹ ਤਾਂ ਇੱਧਰ ਮਾਲਕਾਂ ਨਾਲ ਕਰੋ ਗੱਲ।
ਮਾਲਕਾਂ ਨੂੰ ਇੱਕ ਕੁੰਡਾ ਸੋਟਾ ਲੈ ਕੇ ਆਏ ਨੇ ਮਿੱਟੂ ਵੀਰੇ ਹੋਰੀਂ, ਵੀਰੇ ਹੋਰਾਂ ਨੇ ਪਾਰਸਲ। ਆ ਆ ਗਿਆ ਜੀ ਕੁੰਡਾ ਸੋਟਾ। ਆਹਾ ਛੋਟਾ।
ਛੋਟਾ, ਹਾਂ।
ਛੋਟਾ ਲੈਣਾ ਕਿ ਵੱਡਾ ਦੇਖ ਲਓ।
ਇਹ ਤੇ ਹੌਲਾ ਹੀ ਆ।
ਫਿਰ ਤੇ ਇਹ ਕੁੱਟੇ।
ਸੋਟਾ ਉਹੀ ਦਵਾਂ।
ਇਹ ਸਮਾਨ ਡਿਲੀਵਰ ਹੋ ਚੁੱਕਿਆ ਜੀ ਸ਼ਰਦਈ ਵਾਸਤੇ।
ਹਾਂ, ਤੇ ਬੜਾ ਭਾਰਾ ਏ।
ਹੈਂ?
ਆਹ ਤੇ ਭਾਰਾ ਹੀ ਬੜਾ।
ਇਹਦੇ ਸਿਰ ਤੇ ਨੇ ਕੰਮ।
ਅੱਜ ਰਗੜ ਦਿਓ ਫਿਰ, ਹੈਂ।
ਲਓ ਜੀ, ਆਪਣਾ ਸਮਾਨ ਆ ਗਿਆ, ਮੁੰਡੇ ਚੱਲੇ ਨੇ ਵਾਪਸ। Bye bye, thank you. ਚੁੱਕੋ ਬਈ, ਚੁੱਕੋ ਬਈ ਕੁੰਡਾ ਸੋਟਾ। ਹਲਕਾ ਹੀ ਆ, ਹੌਲਾ ਹੀ ਹੈ ਭਾਜੀ, ਹੌਲਾ ਹੀ ਆ।
ਲਓ ਵੀ।
ਚੰਗਾ ਬਾਏ, ਧੰਨਵਾਦ, ਧੰਨਵਾਦ।
ਭਰਾਵਾ ਧਿਆਨ ਨਾਲ।
ਲਓ ਵੀ, ਅਸੀਂ ਤੇ ਆਪਣਾ ਡੱਬਾ ਭਰਾ ਲਿਆ। ਕੀ ਬਣਾ ਕੇ ਲੈ ਕੇ ਆਏ?
ਕਾੜਾ।
ਐਡਾ ਕੌੜਾ।
ਕੌੜਾ ਨਹੀਂ ਇਹ।
ਕੋਈ ਮਾੜਾ ਮੋਟਾ ਵਿੱਚ ਮਿੱਠਾ ਮੁੱਠਾ ਪਾ ਲੈਂਦਾ।
ਜਿਹੜੇ ਬੰਦੇ ਨੂੰ ਭੂਖ ਨਹੀਂ ਲੱਗੀ।
ਕੋਈ ਸ਼ਹਿਦ ਸ਼ੂਦ ਪਾ ਲੈਂਦਾ ਵਿੱਚ ਬੰਦਾ। ਧਰਮ ਨਾਲ ਇੰਨਾ ਕੌੜਾ। ਕਰੇਲਾ ਵੀ ਨਹੀਂ ਕੌੜਾ।
ਜਲੇਬੀ ਨਾ ਲੈ ਕੇ ਤੇ ਮੈਂ ਡੋਬ ਕੇ ਖਾ ਲਿਓ ਵਿੱਚ।
ਕਰੇਲਾ ਨਹੀਂ ਕੌੜਾ ਹੁੰਦਾ ਇੰਨਾ ਤੇ।
ਯਾਰ
ਉਹ ਕੁੱਕ ਸਾਹਿਬ ਨੂੰ ਬੁਲਾ ਕੇ ਲਿਆ ਜਿਨ੍ਹਾਂ ਨੇ ਬਣਾਇਆ।
ਰੂਪ, Alvy.
ਲਓ ਵੀ ਮਿੱਤਰੋ, ਹੁਣ ਆਪਾਂ ਚੱਲਦੇ ਆਂ ਥਾਰ ਤੇ ਗੇੜੀ ਲਾ ਕੇ ਆਉਂਦੇ ਆਂ ਬਾਈ ਹੋਰਾਂ ਦੇ ਨਾਲ। ਸਰੀਰ ਮੇਰਾ ਸੈੱਟ ਨਹੀਂ ਹੈ।
ਪਰ ਫਿਰ ਵੀ ਜਿੱਦ ਜਿਹੀ ਕਰਕੇ ਮੰਗਾ ਲਿਆ ਬੰਦਾ ਨੇ ਵੀ ਵੀਰੇ ਤੈਨੂੰ ਖੜਨਾ ਹੀ ਖੜਨਾ ਵਾ।
ਹਾਂ।
ਚਲੋ ਬਈ, ਚੱਲ ਕੇ ਆਉਂਦੇ ਆ ਫਿਰ ਹੁਣ।
ਦੇ ਉਹ ਤੇ ਸਰਾਂ ਆ।
ਨਹੀਂ, ਇੱਥੇ ਦੀ ਗੱਲ ਨਹੀਂ।
ਅੱਛਾ, ਆਹੋ, ਸਰਾਂ ਦੀ ਗੱਲ ਕਰਨੇ ਆ।
ਗੋਲ ਗੱਪੇ ਖਾਣ ਵਾਸਤੇ ਆ ਗਏ ਆ ਝਬਾਲ ਦੇ ਫੇਮਸ। ਖਾ ਵੀ ਲੈ। ਹਾਂ, ਆ ਪਏ ਨੇ। ਇਹ ਭੇਡੋ ਵੀ ਆ ਚੁੱਕੀ ਐ। ਇੱਧਰ ਦੀਦੀ ਹੋਰੀ ਆ ਚੁੱਕੇ ਨੇ। ਮੈਂ ਕੀ ਖਾਵਾਂ ਯਾਰ, ਮੈਂ ਬਹੁਤ ਜ਼ਿਆਦਾ ਕੰਟਰੋਲ ਕਰ ਰਿਹਾ ਅੱਜ। ਕਿਆ ਕਰਾਂ ਮੈਂ ਅੱਜ, ਮੇਰੀ ਸਿਹਤ ਸਹੀ ਨਹੀਂ ਹੈਗੀ ਯਾਰ। ਲੋ ਵੀ, ਦਹੀਂ ਵਾਲੇ ਗੋਲ ਗੱਪੇ ਵੀ ਆ ਗਏ। ਭਾਜੀ ਕਹਿੰਦੇ ਦਹੀਂ ਵਾਲਾ ਗੋਲ ਗੱਪਾ ਤੇ ਖਵਾ ਕੇ ਰਹਿਣਾ। ਮੈਂ ਚੱਲ ਥੋੜਾ ਜਿਹਾ ਹਾਂ, ਥੋੜਾ ਜਿਹਾ ਠੰਡਾ ਮੈਂ ਕਿਹਾ ਚੱਲ ਕਰ ਲਈਏ ਅੰਦਰ।
ਵੀ ਜਿੰਨਾ ਚਿੱਤ ਕਰੂ ਓਨਾ ਖਾ ਸਕਦਾ।
ਪਤਾ ਨਹੀਂ ਕੀ ਹੋਇਆ ਪਿਆ ਯਾਰ, ਸਮਝ ਤੋਂ ਬਾਹਰ ਆ। ਚਲੋ ਖਾਂਦੇ ਆ, ਫਿਰ ਮਿਲਦੇ ਆ ਤੁਹਾਨੂੰ। ਸੱਜਣੋ, ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਅੱਜ ਅਸੀਂ ਬਣਾਈਆਂ ਪਿੰਨੀਆਂ ਤੇ ਮੈਂ ਤਾਂ ਰਿਹਾ ਲਿਟਿਆ ਹੀ ਅੱਜ, ਤੇ ਹੁਣ ਖਾਧੇ ਨੇ ਗੋਲ ਗੱਪੇ ਥੋੜੇ ਜਿਹੇ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਬਾਏ ਬਾਏ। ਕੱਲ੍ਹ ਨੂੰ ਦਿਖਾਵਾਂਗੇ ਵਿਆਹ।